ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸਾਰੇ ਵਿਦਿਆਰਥੀ ਜਿਹੜੇ ਆਈ ਏ ਐਸ ਦੀ ਮੁੱਖ ਪ੍ਰੀਖਿਆ ਦੇ ਵਿੱਚ ਪੰਜਾਬੀ ਸਾਹਿਤ ਆਪਸ਼ਨਲ ਵਿਸ਼ੇ ਦੇ ਨਾਲ ਅਪੀਅਰ ਹੁੰਦੇ ਨੇ, ਉਹਨਾਂ ਦੀ ਤੇ ਹੋਰ ਬਹੁਤ ਸਾਰੇ ਵਿਦਿਆਰਥੀ ਜਾਂ ਅਭਿਲਾਖੀ ਜਿਨ੍ਹਾਂ ਨੂੰ ਕਦੇ ਨਾ ਕਦੇ ਕਿਤੇ ਨਾ ਕਿਤੇ ਗੁਰਬਾਣੀ ਨੂੰ ਲਿਖਤੀ ਰੂਪ ਵਿੱਚ ਸਿਰਫ ਯਾਦ ਸ਼ਕਤੀ ਦੇ ਸਹਾਰੇ ਲਿਆਉਣਾ ਪੈਂਦਾ ਹੈ, ਤਾਂ ਉਹਨਾਂ ਦੀ ਸਾਂਝੀ ਸਮੱਸਿਆ ਇਹ ਬਣ ਜਾਂਦੀ ਹੈ ਕਿ ਜਦੋਂ ਉਹ ਗੁਰਬਾਣੀ ਦੀਆਂ ਤੁਕਾਂ ਨੂੰ ਲਿਖਦੇ ਨੇ ਆਪਣੀ ਯਾਦ ਸ਼ਕਤੀ ਦੇ ਸਹਾਰੇ, ਤਾਂ ਉਹਨਾਂ ਦੇ ਵਿੱਚ ਲਗ ਮਾਤਰਾਵਾਂ ਦੀ ਕੋਈ ਨਾ ਕੋਈ ਗਲਤੀ ਰਹਿ ਜਾਂਦੀ ਹੈ। ਇਹੋ ਜਿਹੇ ਬਹੁਤ ਸਾਰੇ ਸਵਾਲ ਆਉਂਦੇ ਨੇ, ਵਿਦਿਆਰਥੀ ਪੁੱਛਦੇ ਨੇ ਕਿ ਜੀ ਅਸੀਂ ਕਿਵੇਂ ਯਾਦ ਕਰੀਏ ਗੁਰਬਾਣੀ ਦੀਆਂ ਇਹ ਤੁਕਾਂ, ਜਾਂ ਕੀ ਕੋਈ ਤਰੀਕਾ ਹੈ ਕਿ ਅਸੀਂ ਇਸ ਉਕਾਈ ਤੋਂ ਜਾਂ ਇਸ ਗਲਤੀ ਤੋਂ ਬਚ ਜਾਈਏ। ਸੋ ਅੱਜ ਅਸੀਂ ਦੋ ਜੁਗਤਾਂ, ਦੋ ਮੈਥਡ ਉਹ ਦੇਖਣੇ ਨੇ ਜਿਹਦੇ ਨਾਲ ਅਸੀਂ ਵੱਧ ਤੋਂ ਵੱਧ ਸ਼ੁੱਧ ਗੁਰਬਾਣੀ ਲਿਖਣ ਦੇ ਨੇੜੇ ਪਹੁੰਚ ਸਕਦੇ ਹਾਂ। ਆਪਾਂ ਪਹਿਲੀ ਜੁਗਤ ਜਿਹੜੀ ਹੈ ਉਹ ਸਕਰੀਨ ਦੇ ਉੱਤੇ ਤੁਸੀਂ ਦੇਖ ਰਹੇ ਹੋ, ਉਹ ਹੈਗੀ ਸੁਚੇਤ ਉਚਾਰਨ ਦੀ। ਅਕਸਰ ਅਸੀਂ ਜਿਹੜੀ ਚੀਜ਼ ਉਚਾਰਦੇ ਹਾਂ, ਅਸੀਂ ਉਹਦੇ ਲਿਖਤ ਸਰੂਪ ਵੱਲ ਘੱਟ ਧਿਆਨ ਦਿੰਦੇ ਹਾਂ, ਸਿਰਫ ਮੋਟਾ-ਮੋਟਾ ਦੇਖ ਲੈਂਦੇ ਹਾਂ, ਪਰ ਉਹਦੇ ਵਿਚਕਾਰ ਉਹਦੀ ਜਿਹੜੀਆਂ ਬਰੀਕੀਆਂ ਨੇ ਉਚਾਰਨ ਦੀਆਂ, ਉਹਨਾਂ ਵੱਲ ਧਿਆਨ ਨਹੀਂ ਦਿੰਦੇ। ਫੋਰ ਐਗਜ਼ਾਮਪਲ, ਕੋਈ ਗੁਰਬਾਣੀ ਦੀ ਤੁਕ ਲੈ ਲਓ, ਉਹਦੇ ਵਿੱਚ ਅਕਸਰ ਹੀ ਇਹ ਦੇਖਿਆ ਜਾਂਦਾ ਕਿ ਲਘੂ ਮਾਤਰਾਵਾਂ ਨੂੰ ਉਚਾਰਨ ਦੇ ਵਿੱਚ ਨਹੀਂ ਲੈ ਕੇ ਆਇਆ ਜਾਂਦਾ। ਸੋ ਜੇ ਆਪਾਂ ਪੰਜਾਬੀ ਵਿਆਕਰਨ ਦੇ ਵਿੱਚ ਦੇਖੀਏ ਤਾਂ ਇੱਕ ਨਿਯਮ ਅਕਸਰ ਜਿਹੜਾ ਵਾਰ-ਵਾਰ ਸੁਣਨ ਨੂੰ ਸਾਨੂੰ ਦੇਖਣ ਜਾਂ ਪੜ੍ਹਨ ਨੂੰ ਮਿਲਦਾ, ਉਹ ਹੈ ਜਿਹਾ ਬੋਲੋ ਤੇਹਾ ਲਿਖੋ। ਪੰਜਾਬੀ ਸ਼ਬਦ ਜੋੜਾਂ ਦੇ ਸੰਬੰਧ ਵਿੱਚ ਇੱਕ ਨਿਯਮ ਜਿਹੜਾ ਹੈਗਾ ਉਹ ਪ੍ਰਚਲਿਤ ਸੀ। ਪਰ ਇੱਥੇ ਜੇ ਅਸੀਂ ਉਹਦੀ ਰਿਵਰਸ ਪ੍ਰੋਸੈਸ ਕਰਨੀ ਹੈ ਤਾਂ ਅਸੀਂ ਇੱਕ ਨਿਯਮ ਇਹ ਲਿਖ ਲਓ ਧਿਆਨ ਨਾਲ, ਜਿਹਾ ਲਿਖਿਆ ਤੇਹਾ ਬੋਲੋ। ਇਹਦਾ ਮਤਲਬ ਹੈ ਕਿ ਜੇ ਸਾਡੇ ਕੋਲ ਸ਼ਬਦ ਦੇ ਆਖਰੀ ਵਰਨ ਨੂੰ ਕੋਈ ਲਘੂ ਮਾਤਰਾ ਵੀ ਲੱਗੀ ਹੋਈ ਹੈ ਤਾਂ ਉਹ ਵੀ ਅਸੀਂ ਉਚਾਰਨ ਦੇ ਵਿੱਚ ਲੈ ਕੇ ਆਉਣੀ ਹੈ। ਸੋ ਪਹਿਲੀ ਜੁਗਤ ਇਹ ਹੈ ਕਿ ਤੁਸੀਂ ਸੁਚੇਤ ਉਚਾਰਨ ਕਰਨਾ ਸ਼ੁਰੂ ਕਰ ਦਿਓ। ਸੁਚੇਤ ਉਚਾਰਨ ਦੇ ਵਿੱਚ ਕੀ ਹੁੰਦਾ ਹੈ ਕਿ ਜਿਸ ਮਾਤਰਾ ਨੂੰ ਜਿੰਨਾ ਕਾਲਖੰਡ ਨਿਰਧਾਰਤ ਕੀਤਾ ਗਿਆ ਹੋਵੇ, ਉਹਨੂੰ ਓਨਾ ਹੀ ਸਮਾਂ ਉਚਾਰਨਾ ਹੈ, ਉਸ ਤੋਂ ਜ਼ਿਆਦਾ ਨਹੀਂ, ਉਸ ਤੋਂ ਘੱਟ ਨਹੀਂ। ਅਕਸਰ ਹੁਣ ਤੁਸੀਂ ਦੇਖ ਰਹੇ ਹੋ ਕਿ ਸਕਰੀਨ ਦੇ ਉੱਤੇ ਇੱਕ ਸ਼ਬਦਾਂ ਦੀ ਲਿਸਟ ਦਿੱਤੀ ਗਈ ਹੈ, ਇਹਦੇ ਵਿੱਚ ਇਹ ਦੋ ਸ਼ਬਦ ਪ ਪ ਤੱਤੇ ਨੂੰ ਸਿਹਾਰੀ ਵਾਲਾ ਭਗਤ ਤੇ ਭਗਤੁ ਔਂਕੜ, ਇਹ ਹੈ ਭਗਤੂ, ਇਹ ਹੈ ਭਗਤ, ਇਹ ਹੈ ਭਗਤ, ਇਹ ਹੈ ਭਗਤਾ। ਤੁਸੀਂ ਸਾਰਿਆਂ ਦਾ ਉਚਾਰਨ ਅਲੱਗ-ਅਲੱਗ ਸੁਣ ਸਕਦੇ ਹੋ। ਮੈਂ ਬੋਲਿਆ, ਉਚਾਰਨ ਕੀਤਾ, ਤੁਸੀਂ ਦੁਬਾਰਾ ਰਿਵਰਸ ਕਰਕੇ ਵੀ ਸੁਣ ਸਕਦੇ ਹੋ।
ਇਹ ਦੋ ਰੈੱਡ ਕਿਉਂ ਕੀਤੇ ਨੇ? ਕਿਉਂਕਿ ਅਕਸਰ ਗਲਤੀ ਇਹਨਾਂ ਦੇ ਵਿੱਚ ਹੀ ਹੁੰਦੀ ਹੈ, ਕਿਉਂਕਿ ਸਾਨੂੰ ਲਘੂ ਮਾਤਰਾ ਬਾਰੇ ਘੱਟ ਪਤਾ ਲੱਗਦਾ ਕਿ ਔਂਕੜ ਲਾਉਣੀ ਹੈ ਸ਼ਬਦ ਨੂੰ ਕਿ ਆਖਰੀ ਆਖਰੀ ਵਰਨ ਨੂੰ, ਸ਼ਬਦ ਦੇ ਆਖਰੀ ਵਰਨ ਨੂੰ ਔਂਕੜ ਲਾਉਣੀ ਹੈ, ਸਿਹਾਰੀ ਲਾਉਣੀ ਹੈ ਕਿ ਮੁਕਤਾ ਹੀ ਛੱਡ ਦੇਣਾ। ਇਸ ਕਰਕੇ ਅਸੀਂ ਪਹਿਲੀ ਜੁਗਤ, ਜਿਹੜੀ ਸਭ ਤੋਂ ਵੱਧ ਕਾਰਗਰ ਜੁਗਤ ਹੈ ਔਰ ਪ੍ਰਮਾਣਿਕ ਜੁਗਤ ਹੈ, ਇਤਿਹਾਸਕ ਤੌਰ ਤੇ ਵੇਦਾਂ ਦੇ ਵਿੱਚ ਪ੍ਰਾਤੀਸ਼ਾਖਿਆਂ ਦੇ ਰਾਹੀਂ ਉਚਾਰਨ ਨੂੰ ਪ੍ਰਮੁੱਖ ਰੱਖ ਕੇ ਉਹਨਾਂ ਦਾ ਸਰੂਪ ਯਾਦ ਰੱਖਿਆ ਜਾਂਦਾ ਸੀ, ਜਿਹਦੇ ਵਿੱਚ ਲਘੂ ਮਾਤਰਾ ਤੱਕ ਨੂੰ ਵੀ ਯਾਦ ਰੱਖਣ ਦੀ ਇਹੀ ਜੁਗਤ ਸੀ ਕਿ ਜਿਹਾ ਲਿਖਿਆ ਤੇਹਾ ਉਚਾਰੋ ਜਾਂ ਤੇਹਾ ਬੋਲੋ। ਠੀਕ ਹੈ ਜੀ। ਸੋ ਪਹਿਲਾਂ ਤਾਂ ਜਿਸ ਤਰ੍ਹਾਂ ਦਾ ਲਿਖਿਆ ਹੋਇਆ ਉਸ ਤਰ੍ਹਾਂ ਦੀ ਉਚਾਰਨ ਦਾ ਅਭਿਆਸ ਬਣਾ ਲਓ। ਜਦੋਂ ਤੁਸੀਂ ਉਸ ਤਰ੍ਹਾਂ ਦਾ ਅਭਿਆਸ ਕਰ ਲਿਆ, ਤਕਰੀਬਨ ਤੁਹਾਡਾ ਸੱਤਰ ਤੋਂ ਅੱਸੀ ਫੀਸਦੀ ਤੁਹਾਡੀਆਂ ਜਿਹੜੀਆਂ ਉਚਾਰਨ ਦੇ ਨਾਲ ਹੀ ਤੁਹਾਡੇ ਮਨ ਦੇ ਵਿੱਚ ਉਸ ਸ਼ਬਦ ਦੀ ਛਾਪ ਆਪਣੇ ਆਪ ਬਣ ਜੂਗੀ। ਜੇ ਭਗਤ ਲਿਖਿਆ ਹੋਇਆ ਤੁਸੀਂ ਭਗਤ ਤੇ ਉਚਾਰੋਗੇ। ਜੇ ਹੁਣ ਮੂਲ ਮੰਤਰ ਪੜ੍ਹਨਾ ਤਾਂ ਇੱਕ ਓੰਕਾਰ ਸਤਿਨਾਮ ਔਂਕੜ, ਸਤਿਨਾਮ ਮੂੰਹ ਵੀ ਨਹੀਂ ਬਣਾ ਦੇਣਾ ਕਿ ਡਬਲ ਉਹਦੀ ਦੁਲੈਂਕੜ ਵੀ ਨਹੀਂ ਲਗਾ ਦੇਣੀ, ਕਿਉਂਕਿ ਇਹ ਬਿਲਕੁਲ ਕਲੀਅਰ ਗੱਲ ਹੈ ਕਿ ਜਿਹੜਾ ਹਰਸਵ ਸਵਰ ਹੁੰਦਾ ਜਾਂ ਲਘੂ ਮਾਤਰਾ ਹੁੰਦੀ ਹੈ, ਉਹਦਾ ਕਾਲ, ਉਹਦਾ ਸਮਾਂ ਉਹ ਜਿਹੜੀ ਦੀਰਘ ਮਾਤਰਾ ਹੈ ਉਹਦੇ ਨਾਲੋਂ ਕਾਫੀ ਘੱਟ ਹੁੰਦਾ। ਆਪਾਂ ਅਕਸਰ ਅੱਧਾ ਕਹਿ ਦਿੰਦੇ ਹਾਂ, ਪਰ ਇਹ ਜਦੋਂ ਸਪੈਕਟ੍ਰੋਗ੍ਰਾਮ ਨਾਲ ਦੇਖਿਆ ਗਿਆ ਤਾਂ ਇਹ ਅੱਧੇ ਤੋਂ ਵੀ ਥੋੜ੍ਹਾ ਜਿਹਾ ਘੱਟ ਹੁੰਦਾ। ਦੂਜੀ ਗਲਤੀ ਜਿਹੜੀ ਅਸੀਂ ਕਰਦੇ ਹਾਂ ਉਹ ਇਹ ਹੈ ਕਿ ਭਗਤ ਹੈ ਤੇ ਭਗਤ ਹੈ। ਹੁਣ ਇਹਨੂੰ ਜੇ ਤੁਸੀਂ ਭਗਤ ਹੈ ਇੱਦਾਂ ਯਾਦ ਕਰੋਗੇ ਤਾਂ ਤੁਹਾਨੂੰ ਯਾਦ ਰਹੂਗਾ ਕਿ ਇਸ ਸ਼ਬਦ ਦੇ ਵਿੱਚ ਹਾਹਾ ਆਉਂਦਾ। ਜੇ ਤੁਸੀਂ ਇਹਨੂੰ ਹਾਹੇ ਨੂੰ ਇਗਨੋਰ ਕਰਤਾ ਤਾਂ ਭਗਤ ਹੈ ਦੇ ਤੌਰ ਤੇ ਕਰਤਾ, ਤਾਂ ਗਲਤੀ ਹੋਣੀ ਸੁਭਾਵਿਕ ਹੈ। ਇਸੇ ਤਰ੍ਹਾਂ ਬਹੁਤ ਸਾਰੇ ਜਿਹੜੇ ਵਿਅਕਤੀ ਨੇ ਕਈ ਵਾਰੀ ਉਹ ਪਾਠ ਕਰਦੇ ਹੋਏ ਗਾਵਹਿ ਨੂੰ ਵੀ ਗਾਵੈ ਪੜ੍ਹਦੇ ਨੇ, ਗਾਵਹਿ ਗਾਵੈ। ਦੇਖੋ ਦੋਨਾਂ ਦਾ ਉਚਾਰਨ ਬਿਲਕੁਲ ਡਿਫਰੈਂਟ ਹੈ। ਪਰ ਜੇਕਰ ਮੈਂ ਗਾਵਹਿ ਬੋਲਿਆ ਤਾਂ ਨੈਚੁਰਲੀ ਮੈਂ ਗੱਗੇ ਨੂੰ ਕੰਨਾ, ਵਾਵਾ, ਹਾਹੇ ਨੂੰ ਸਿਹਾਰੀ ਹੀ ਲਿਖੂੰਗਾ ਜਦੋਂ ਲਿਖੂੰਗਾ, ਕਿਉਂਕਿ ਮੇਰੀ ਮੈਮਰੀ ਦੇ ਵਿੱਚ ਵੀ ਹਾਹਾ ਬੋਲਦਾ। ਸੋ ਇਸ ਕਰਕੇ ਸੁਚੇਤ ਉਚਾਰਨ ਉਹ ਪਹਿਲੀ ਜੁਗਤ ਹੈ। ਹੁਣ ਦੇਖੋ ਜਦੋਂ ਅਸੀਂ ਉਚਾਰਨ ਕਰਦੇ ਹਾਂ ਗੁਰ ਪ੍ਰਸਾਦ, ਜੇ ਗੁਰ ਪ੍ਰਸਾਦ ਉਚਾਰਨ ਕਰਦੇ ਹਾਂ ਤਾਂ ਫਿਰ ਇਹ ਵਾਲਾ ਸ਼ਬਦ ਆਊਗਾ ਜਿੱਥੇ ਰਾਰਾ ਪੂਰੇ ਦਾ ਪੂਰਾ ਮੁਕਤਾ ਹੈ। ਠੀਕ ਹੈ ਜੀ। ਪਰ ਜੇ ਅਸੀਂ ਜੋ ਲਿਖਿਆ ਹੋਇਆ ਉਸ ਤਰ੍ਹਾਂ ਉਚਾਰਨ ਕਰਦੇ ਹਾਂ, ਜੇ ਅਸੀਂ ਕਰਦੇ ਹਾਂ ਗੁਰ ਪ੍ਰਸਾਦ, ਗੁਰ ਪ੍ਰਸਾਦ, ਹੁਣ ਦੇਖੋ ਪ੍ਰ ਪ੍ਰ ਇਹ ਹੈ ਸ਼ਬਦ, ਪੱਪੇ ਦੇ ਪੈਰ ਚ ਰਾਰਾ, ਇਹਦੇ ਚ ਪੱਪਾ ਹਲੰਤ ਹੈ, ਪੱਪਾ ਹਲੰਤ ਰਾਰਾ ਪੂਰਾ ਹੈ।
ਇਹ ਨਹੀਂ ਇਹ ਨਹੀਂ ਧਿਆਨ 'ਚ ਇਹ ਤੁਸੀਂ ਇਹ ਇਗਨੋਰ ਕਰ ਦਿੰਦੇ ਆ ਬਹੁਤ ਸਾਰੇ ਬੱਚੇ ਕਿ ਜੀ ਰਾਰਾ ਪੈਰ 'ਚ ਇਸ ਕਰਕੇ ਰਾਰਾ ਅੱਧਾ। ਨਹੀਂ, ਉਲਟਾ ਹੁੰਦਾ ਹੈ। ਪੱਪਾ ਹਲੰਤ ਹੈ, ਪੱਪੇ ਦੇ ਨੀਚੇ ਹਲ ਚਿੰਨ੍ਹ ਹੈ, ਰਾਰਾ ਪੂਰਾ, ਤਾਂ ਇਹ ਬਣ ਗਿਆ ਪ੍ਰ। ਹੁਣ ਇਹਦਾ ਉਚਾਰਨ ਹੈ ਪ੍ਰ ਤੇ ਇਸ ਸ਼ਬਦ ਦਾ ਜਿਹੜਾ ਮੈਂ ਹੁਣ ਲਿਖਿਆ, ਇਹਦਾ ਉਚਾਰਨ ਹੈ ਪਰ। ਹੁਣ ਜੇ ਤਾਂ ਉੱਥੇ ਲਿਖਿਆ ਹੋਇਆ ਗੁਰ ਪ੍ਰਸਾਦ, ਫਿਰ ਤਾਂ ਇਸ ਤਰ੍ਹਾਂ ਲਿਖੋ। ਜੇ ਲਿਖਿਆ ਹੋਇਆ ਗੁਰ ਪ੍ਰਸਾਦ, ਫਿਰ ਤੁਹਾਨੂੰ ਪੱਪੇ ਦੇ ਪੈਰ 'ਚ ਰਾਰੇ ਦਾ ਉਚਾਰਨ ਕਰਨਾ ਪਊਗਾ ਤੇ ਨਾਲ ਦੱਦੇ ਨੂੰ ਸਿਹਾਰੀ ਦੇ ਦੀ ਮਾਤਰਾ ਵੀ ਉੱਥੇ ਤੁਹਾਨੂੰ ਉਚਾਰਨ ਦੇ ਵਿੱਚ ਹੀ ਵਾਰ-ਵਾਰ ਅਭਿਆਸ ਕਰਕੇ ਤੁਹਾਡੇ ਕੰਠ ਹੋ ਜੂਗੀ ਤੇ ਤੁਹਾਨੂੰ ਇਹ ਦੁਬਾਰਾ ਸਮੱਸਿਆ ਨਹੀਂ ਆਊਗੀ। ਇਸੇ ਤਰ੍ਹਾਂ ਹੀ ਜਦੋਂ ਜਪਜੀ ਸਾਹਿਬ ਦਾ ਪਾਠ ਕਰਦੇ ਹਾਂ ਤਾਂ ਕਈ ਵਿਦਿਆਰਥੀ ਜਾਂ ਪਾਠ ਕਰਨ ਵਾਲੇ ਉਹ ਮੰਨੇ ਤੇ ਮੰਨੈ ਦੇ ਵਿੱਚ ਕੋਈ ਫਰਕ ਨਹੀਂ ਕਰਦੇ। ਹਾਲਾਂਕਿ ਸਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਇਹਦੇ ਵਿੱਚ ਇੱਕ ਲਾਂ ਲੱਗੀ ਹੋਈ ਹੈ ਇਕੱਲੀ, ਇਹਦੇ ਵਿੱਚ ਦੁਲਾਂ ਲੱਗੀ ਹੋਈ ਹੈ। ਤਾਂ ਮੰਨੇ ਤੇ ਮੰਨੈ, ਦੇਖੋ ਉਚਾਰਨ ਦੇ ਵਿੱਚ ਵੀ ਸਪਸ਼ਟ ਤੌਰ ਤੇ ਸਾਨੂੰ ਪਤਾ ਲੱਗਦਾ ਹੈ। ਸੋ ਪਹਿਲੀ ਜੁਗਤ ਜਿਹੜੀ ਸਾਨੂੰ ਸਭ ਤੋਂ ਵੱਧ ਸਹਾਈ ਹੁੰਦੀ ਹੈ, ਉਹ ਹੈਗੀ ਸੁਚੇਤ ਉਚਾਰਨ ਦੀ। ਮਤਲਬ ਜਦੋਂ ਉਚਾਰਨ ਕਰਨਾ ਹੈ ਤਾਂ ਇਹ ਚੇਤਨਾ ਸਾਡੇ ਮਨ 'ਚ ਹੋਵੇ, ਸਾਡੇ ਧਿਆਨ ਪੂਰਾ ਫੋਕਸ ਕਰਕੇ ਸ਼ਬਦ ਦੇ ਉੱਤੇ ਕਿ ਸ਼ਬਦ ਨੂੰ ਕਿਹੜੀ ਕਿਹੜੀ ਮਾਤਰਾ ਲੱਗੀ ਹੋਈ ਹੈ, ਉਹਦੇ ਅਨੁਸਾਰ ਹੀ ਸਾਡਾ ਉਚਾਰਨ ਹੋਣਾ ਚਾਹੀਦਾ। ਠੀਕ ਹੈ ਜੀ। ਇਸ ਤੋਂ ਅਗਲੀ ਗੱਲ ਅਸੀਂ ਹੁਣ ਵਿਆਕਰਨਿਕ ਬਣਤਰ ਵੱਲ ਧਿਆਨ ਦੇਣ ਬਾਰੇ ਕਰ ਰਹੇ ਹਾਂ। ਇਹ ਦੂਜੀ ਜੁਗਤ ਹੈ ਸਾਡੀ ਕਿ ਜਦੋਂ ਉਚਾਰਨ ਕਰਦੇ ਹੋਏ ਤੁਸੀਂ ਸ਼ਬਦ ਨੂੰ ਯਾਦ ਕਰ ਲਿਆ, ਉਸ ਤੋਂ ਬਾਅਦ ਵੀ ਲਿਖਦੇ ਹੋਏ ਤੁਹਾਡੇ ਮਨ 'ਚ ਡਾਊਟ ਆ ਗਿਆ ਕਿਤੇ ਨਾ ਕਿਤੇ, ਤੁਹਾਨੂੰ ਗੁਰਬਾਣੀ ਦੀ ਵਿਆਕਰਨਿਕ ਬਣਤਰ ਵੀ ਹੈਲਪ ਕਰਦੀ ਹੈ ਉਸ ਸ਼ਬਦ ਦੇ ਸਹੀ ਸਰੂਪ ਤੱਕ ਪਹੁੰਚਣ ਦੇ ਲਈ। ਠੀਕ ਹੈ ਜੀ। ਸ਼ਬਦਾਂ ਦੀ ਸਥਿਤੀ, ਅਸੀਂ ਸ਼ਬਦਾਂ ਦੀ ਸਥਿਤੀ ਦਾ ਮਤਲਬ ਹੁੰਦਾ ਹੈ ਕਿ ਕੋਈ ਵੀ ਸ਼ਬਦ ਹੈ ਜਿਹੜਾ, ਉਹਦਾ ਲਿੰਗ ਕੀ ਹੈ, ਉਹ ਕਿਹੜੇ ਵਚਨ 'ਚ ਹੈ ਤੇ ਕਿਹੜੇ ਕਾਰਕ ਦੇ ਵਿੱਚ ਹੈ। ਲਿੰਗ, ਵਚਨ ਤੇ ਕਾਰਕ ਉਹ ਤਿੰਨ ਪ੍ਰਮੁੱਖ ਕਾਰਨ ਨੇ ਜਿਨ੍ਹਾਂ ਦੇ ਨਾਲ ਗੁਰਬਾਣੀ ਦੇ ਸ਼ਬਦਾਂ ਦਾ ਸਰੂਪ ਬਦਲ ਜਾਂਦਾ ਹੈ। ਤੁਸੀਂ ਦੇਖੋਗੇ ਕਿ ਇੱਕੋ ਹੀ ਸ਼ਬਦ ਹੁੰਦਾ ਹੈ, ਕਿਤੇ ਤਾਂ ਉਹ ਮੁਕਤਾ ਹੁੰਦਾ, ਕਿਤੇ ਉਹ ਔਂਕੜ ਨਾਲ ਹੁੰਦਾ, ਕਿਤੇ ਉਹ ਸਿਹਾਰੀ ਨਾਲ ਵੀ ਹੋ ਸਕਦਾ। ਫੋਰ ਐਗਜ਼ਾਮਪਲ, ਜਪਜੀ ਸਾਹਿਬ ਦੀ ਪੌੜੀ ਇੱਕੀਵੀਂ ਦੇ ਵਿੱਚ ਇਹ ਤੁਕ ਆਉਂਦੀ ਹੈ, ਤੁਸੀਂ ਪੜ੍ਹ ਕੇ ਦੇਖੋ ਇਹਨੂੰ। ਕਵਣੁ ਸੁ ਵੇਲਾ ਵਖਤ ਕਵਣੁ ਕਵਣ ਥਿਤ ਕਵਣੁ ਵਾਰ। ਠੀਕ ਹੈ ਜੀ। ਹੁਣ ਤੁਸੀਂ ਇੱਕ ਗੱਲ ਨੋਟ ਕਰੋ ਕਿ ਜਿਹੜਾ ਯੈਲੋ ਕਲਰ ਦੇ ਕੀਤੇ ਨੇ, ਪੀਲੇ ਰੰਗ ਦੇ ਮੈਂ ਇਹ ਕੀਤੇ ਹੋਏ ਨੇ ਕਵਣ, ਇੱਥੇ ਸਾਰਿਆਂ ਦੇ ਵਿੱਚ ਔਂਕੜ ਲੱਗੀ ਹੋਈ ਹੈ, ਪਰ ਇਸ ਵਾਲੇ ਜਿਹੜਾ ਇਹ ਹਲਕੇ ਨੀਲੇ ਰੰਗ ਦਾ ਹੈਗਾ ਹਾਈਲਾਈਟਡ, ਇਸ ਕਵਣ ਦੇ ਨੀਚੇ ਔਂਕੜ ਨਹੀਂ ਲੱਗੀ ਹੋਈ। ਇਹਦਾ ਕਾਰਨ ਦੇਖੋ, ਜਦੋਂ ਅਸੀਂ ਕਹਿੰਦੇ ਹਾਂ ਕਵਣ ਸੁਵੇਲਾ, ਇਹ ਵੇਲਾ ਹੈ। ਵੇਲਾ ਕੀ ਹੁੰਦਾ ਹੈ? ਇੱਕ ਵਚਨ ਹੈ ਵੇਲਾ, ਪੁਲਿੰਗ ਹੈ। ਇੱਥੇ ਦੇਖੋ ਵਖਤ ਕਵਣ, ਵਖਤ ਵੀ ਇੱਕ ਵਚਨ ਹੈ ਤੇ ਨਾਲੇ ਪੁਲਿੰਗ ਹੈ।
ਇੱਥੇ ਹੈਗਾ ਵਾਰ, ਆਪਾਂ ਕਹਿੰਦੇ ਅੱਜ ਕੀ ਵਾਰ ਹੈ, ਤੇ ਇਹਦਾ ਮਤਲਬ ਹੈ ਵਾਰ ਵੀ ਇੱਕ ਵਚਨ ਹੈ ਤੇ ਪੁਲਿੰਗ ਹੈ। ਤਾਂ ਇੱਥੋਂ ਸਾਨੂੰ ਕੀ ਪਤਾ ਲੱਗਦਾ ਹੈ ਕਿ ਜਿੱਥੇ ਵਿਸ਼ੇਸ਼ ਜਿਹੜਾ ਹੈਗਾ ਉਹ ਇੱਕ ਵਚਨ ਹੈ ਤੇ ਪੁਲਿੰਗ ਹੈ, ਉੱਥੇ ਉਸ ਤੋਂ ਪਹਿਲਾਂ ਵਾਲੇ ਵਿਸ਼ੇਸ਼ਣ ਦੇ ਅੱਗੇ ਉਹਨਾਂ ਨੇ ਔਂਕੜ ਲਗਾ ਦਿੱਤੀ ਹੈ। ਹੁਣ ਤੁਸੀਂ ਇੱਥੇ ਨੋਟ ਕਰੋਗੇ ਕਿ ਇਹ ਜਿਹੜਾ ਕਵਣ ਹੈ ਇਹ ਥਿਤੀ ਤੋਂ ਅੱਗੇ ਲੱਗਿਆ ਹੋਇਆ। ਥਿਤੀ, ਥਿਤੀ ਕੀ ਹੈ? ਆਪਾਂ ਕਹਿੰਦੇ ਅੱਜ ਤਰੀਕ ਕਿੰਨੀ ਹੈ, ਅੱਜ ਤਿਥੀ ਕਿੰਨੀ ਹੈ, ਤਾਂ ਇਹਦਾ ਮਤਲਬ ਹੈ ਥਿਤੀ ਕੀ ਹੈ? ਥਿਤੀ ਇੱਕ ਵਚਨ ਹੈ, ਇੱਕ ਵਚਨ ਹੈ ਤੇ ਇਸਤਰੀ ਲਿੰਗ ਹੈ। ਠੀਕ ਹੈ ਜੀ। ਹੁਣ ਇੱਕ ਵਚਨ ਇਸਤਰੀ ਲਿੰਗ, ਇਹਦਾ ਮਤਲਬ ਹੈ ਕਿ ਇਸ ਦੇ ਅੱਗੇ ਜਿਹੜਾ ਕਵਣ ਹੈ ਉਸ ਨੂੰ ਅਸੀਂ ਔਂਕੜ ਨਹੀਂ ਲਗਾਉਣੀ, ਉਹ ਮੁਕਤਾ ਰਹੂਗਾ। ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਇੱਕ ਤੁਕ ਆਪਣੇ ਕੋਲੋਂ ਦੱਸ ਦਿੰਦਾ। ਇੱਕ ਤੁਕ ਹੈ ਫੱਕੜ ਜਾਤੀ ਫੱਕੜ ਨਾਉ। ਹੁਣ ਇਹਦੇ ਵਿੱਚ ਕੀ ਗਲਤੀ ਹੈ? ਹੁਣ ਜੇ ਤੁਸੀਂ ਉਚ ਉਚਾਰਨ ਸੁਚੇਤ ਕੀਤਾ ਹੋਊਗਾ ਤਾਂ ਵੈਸੇ ਹੀ ਤੁਹਾਨੂੰ ਪਤਾ ਲੱਗ ਜਾਣਾ ਕਿ ਕਿੱਥੇ ਆਉਣੀ ਹੈ ਔਂਕੜ, ਕਿੱਥੇ ਰਹਿਣਾ ਮੁਕਤਾ। ਪਰ ਤੁਹਾਨੂੰ ਵਿਆਕਰਨ ਵੀ ਇਹ ਦੱਸ ਰਹੀ ਆ ਕਿ ਨਾਉ ਕੀ ਹੁੰਦਾ? ਪੁਲਿੰਗ। ਜਾਤੀ ਕੀ ਹੁੰਦੀ ਹੈ? ਤੇਰੀ ਜਾਤੀ ਕੀ ਹੈ, ਜਾਂ ਜਾਤੀ ਕੁਛ ਵੀ। ਆਪਾਂ ਨੂੰ ਇੱਕ ਬਸ ਯਾਦ ਰੱਖਣਾ ਕਿ ਇਹ ਜਿਹੜਾ ਸ਼ਬਦ ਹੈ ਉਹਦਾ ਲਿੰਗ ਤੇ ਵਚਨ ਕੀ ਹੈ। ਇਹ ਇੱਕ ਵਚਨ ਇਸਤਰੀ ਲਿੰਗ ਹੈ। ਠੀਕ ਹੈ ਜੀ। ਨਾਉ ਕੀ ਹੈ? ਇੱਕ ਵਚਨ ਤੇ ਪੁਲਿੰਗ, ਇਸ ਕਰਕੇ ਇੱਥੇ ਔਂਕੜ ਆਊਗਾ। ਹੁਣ ਤੁਸੀਂ ਦੇਖੋ ਕਿ ਆਪਾਂ ਸਿਰਫ ਦੋ ਜੁਗਤਾਂ ਦੇ ਸਹਾਰੇ ਗੁਰਬਾਣੀ ਦੀ ਸ਼ੁੱਧਤਾ ਵੱਲ ਨੂੰ ਇੱਕ ਕਦਮ ਪੱਟ ਲਿਆ। ਇਹ ਮੈਂ ਇਹ ਨਹੀਂ ਕਹਿੰਦਾ ਕਿ ਇਹਦੇ ਨਾਲ ਸੌ ਪਰਸੈਂਟ ਆਪਾਂ ਬਿਲਕੁਲ ਹੀ ਸੌ ਪਰਸੈਂਟ ਸਹੀ ਕੋਈ ਵੀ ਕਰ ਸਕਦਾ, ਉਹਦੇ ਲਈ ਹੋਰ ਵੀ ਜ਼ਿਆਦਾ ਜੁਗਤਾਂ ਦੀ ਲੋੜ ਪੈਂਦੀ ਹੈ, ਪਰ ਤੁਹਾਡੇ ਪੱਧਰ ਤੇ ਤੁਹਾਡੇ ਪੇਪਰ ਲਈ ਇਹ ਇੰਨਾ ਕੁ ਬਹੁਤ ਹੁੰਦਾ। ਸੋ ਇਸ ਕਰਕੇ ਇਹ ਵਾਲਾ ਜਿਹੜਾ ਇੱਥੇ ਫੱਕੜ ਸ਼ਬਦ ਲਿਖਿਆ ਹੋਇਆ ਇਹ ਮੁਕਤਾ ਰਹੂਗਾ, ਇਹ ਵੇਲਾ ਜਿਹੜਾ ਹੈਗਾ ਇੱਥੇ ਔਂਕੜ ਆਊਗੀ। ਠੀਕ ਹੈ ਜੀ। ਹੁਣ ਇਸ ਤੋਂ ਬਾਅਦ ਅਸੀਂ ਇੱਕ ਅਗਲੀ ਹੋਰ ਉਦਾਹਰਨ ਦੇਖਦੇ ਹਾਂ। ਸਾਨੂੰ ਦੋਨੋਂ ਚੀਜ਼ਾਂ ਦੇਖਣੀਆਂ ਪੈਂਦੀਆਂ ਨੇ, ਵਚਨ ਤੇ ਲਿੰਗ। ਤੀਜਾ ਕਾਰਕ ਵੀ ਹੈ, ਉਹ ਵੀ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ ਡਿਸਕਸ ਕਰ ਸਕਦੇ ਹਾਂ। ਦੂਜੀ ਉਦਾਹਰਨ ਤੁਸੀਂ ਦੇਖੋ ਕਿ ਜਪਜੀ ਸਾਹਿਬ ਦੀ ਪੌੜੀ ਛੱਬੀਵੀਂ ਹੈ। ਹੁਣ ਤੁਸੀਂ ਇਹ ਵਾਲੀਆਂ ਤੁਕਾਂ ਦੇਖੋ ਤੇ ਇਹ ਵਾਲੀਆਂ ਤੁਕਾਂ ਦੇਖੋ। ਇੱਥੇ ਸਾਰੀ ਜਿੱਥੇ ਜਿੰਨੀ ਵਾਰੀ ਵੀ ਅਮੁੱਲ ਲਿਖਿਆ ਗਿਆ ਹੈ, ਓਨੀ ਵਾਰੀ ਹੀ ਅਮੁੱਲ ਦਾ ਲੱਲਾ ਮੁਕਤਾ ਹੈ।
ਠੀਕ ਹੈ ਨਾ ਜੀ? ਕਿਉਂਕਿ ਗੁਣ, ਵਪਾਰ, ਵਪਾਰੀਏ, ਭੰਡਾਰ, ਇਹ ਸਾਰੇ ਜਿਹੜੇ ਨੇ ਇਹ ਪੁਲਿੰਗ ਨੇ ਤੇ ਬਹੁਵਚਨ ਨੇ। ਇੱਥੇ ਅਮੁੱਲ ਧਰਮ, ਅਮੁੱਲ ਦੀਵਾਨ, ਇੱਥੇ ਹੁਣ ਵਚਨ ਅਸੀਂ ਦੇਖ ਰਹੇ ਹਾਂ, ਇਹ ਸਾਰੇ ਇੱਕ ਵਚਨ ਪੁਲਿੰਗ ਨੇ, ਪਰ ਇਹਦੇ ਨਾਲ ਹੀ ਇਸ ਕਰਕੇ ਇੱਥੇ ਔਂਕੜ ਆ ਰਹੀ ਹੈ ਅਮੁੱਲ ਦੇ ਵਿੱਚ। ਹੁਣ ਤੁਹਾਨੂੰ ਸਮਝ ਆ ਗਿਆ ਕਿ ਇੱਥੇ ਨਹੀਂ ਹੈਗਾ ਔਂਕੜ, ਠੀਕ ਹੈ ਜੀ। ਇਹਦੇ ਨਾਲ ਹੀ ਇੱਕ ਇੰਪੋਰਟੈਂਟ ਗੱਲ, ਉਹ ਵੀ ਤੁਸੀਂ ਨੋਟ ਕਰ ਰਹੇ ਹੋਵੋਗੇ, ਮੈਂ ਉਹਨੂੰ ਕਲਰ ਵੀ ਵੱਖਰਾ ਕੀਤਾ ਹੋਇਆ। ਹੁਣ ਤੁਸੀਂ ਦੇਖੋਗੇ ਕਿ ਧਰਮ, ਦੀਵਾਨ, ਤੁਲ, ਪਰਵਾਨ, ਨਿਸ਼ਾਨ, ਫੁਰਮਾਨ, ਕਰਮ, ਇਹਨਾਂ ਦੇ ਸਾਰਿਆਂ ਦੇ ਥੱਲੇ ਔਂਕੜ ਲੱਗੀ ਹੋਈ ਆ। ਇੱਥੇ ਔਂਕੜ ਲੱਗੀ ਹੋਈ ਹੈ ਨਾ, ਕਿਉਂ? ਕਿਉਂਕਿ ਇਹ ਸਾਰੇ ਦੇ ਸਾਰੇ ਪੁਲਿੰਗ ਨੇ, ਇੱਕ ਵਚਨ ਪੁਲਿੰਗ ਨੇ। ਪਰ ਸਿਰਫ ਇੱਕ ਇਹਨਾਂ ਚੋਂ ਬਖਸ਼ੀਸ, ਹਾਲਾਂਕਿ ਬਖਸ਼ੀਸ ਫਾਰਸੀ ਦਾ ਫਾਰਸੀ ਦਾ ਸ਼ਬਦ ਹੈ, ਤਾਂ ਬਖਸ਼ੀਸ ਜਿਹੜਾ ਉਹਦੇ ਥੱਲੇ ਔਂਕੜ ਨਹੀਂ ਲੱਗੀ। ਹੁਣ ਹਾਂਜੀ ਤੁਸੀਂ ਸਮਝ ਗਏ ਮੈਨੂੰ ਲੱਗਦਾ, ਕਿਉਂਕਿ ਬਖਸ਼ੀਸ ਕੀ ਹੈ, ਉਹ ਪੁਲਿੰਗ ਨਹੀਂ ਹੈ। ਆਪਾਂ ਕਹਿੰਦੇ ਹਾਂ ਬਖਸ਼ੀਸ ਕੀਤੀ, ਮੇਰੇ ਉੱਤੇ ਬਖਸ਼ੀਸ ਜਾਂ ਬਖਸ਼ਿਸ਼ ਹੋਈ, ਬਖਸ਼ਿਸ਼ ਹੋਇਆ ਨਹੀਂ ਲਿਖਦੇ। ਸੋ ਜਸਟ ਸਾਨੂੰ ਇਹ ਲਿੰਗ ਦਾ ਪਤਾ ਲੱਗਣ ਤੋਂ ਬਾਅਦ ਸਾਨੂੰ ਪਤਾ ਲੱਗ ਗਿਆ ਕਿ ਦੇਖੋ ਬਾਕੀ ਸਾਰੀਆਂ ਥਾਵਾਂ ਤੇ ਔਂਕੜ ਲੱਗੀ ਹੋਈ ਹੈ, ਸਿਰਫ ਇੱਥੇ ਇਹ ਸ਼ਬਦ ਦੇ ਉੱਤੇ ਔਂਕੜ ਨਹੀਂ ਲੱਗੀ, ਕਿਉਂਕਿ ਇਹ ਖੁਦ ਆਪ ਬਜ਼ਾਤੇ ਖੁਦ ਇਹ ਫਾਰਸੀ ਦਾ ਹੋਣ ਦੇ ਬਾਵਜੂਦ ਅਸੀਂ ਚਲੋ ਪੰਜਾਬ, ਹੁਣ ਤਾਂ ਇਹ ਗੁਰਮੁਖੀ ਦਾ ਹੋ ਗਿਆ, ਜਦੋਂ ਗੁਰਬਾਣੀ 'ਚ ਆ ਗਿਆ ਤਾਂ ਉਹ ਸ਼ਬਦ ਗੁਰਮੁਖੀ ਦਾ ਹੀ ਹੋ ਗਿਆ, ਪਰ ਅਸੀਂ ਇਹਦਾ ਲਿੰਗ ਜਿਹੜਾ ਪੰਜਾਬੀ ਦੇ ਹਿਸਾਬ ਨਾਲ ਹੀ ਦੇਖਣਾ, ਤਾਂ ਉਹ ਦੇਖ ਰਹੇ ਹਾਂ, ਸਾਨੂੰ ਪਤਾ ਲੱਗਦਾ ਕਿ ਇਹ ਸਿਰਫ ਇਕੱਲਾ ਇਸਤਰੀ ਲਿੰਗ ਹੈ ਬਖਸ਼ੀਸ, ਇਸ ਕਰਕੇ ਇੱਥੇ ਇਹ ਮੁਕਤਾ ਹੈ। ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ, ਜਿੱਥੇ ਇਸਤਰੀ ਲਿੰਗ ਸੀ ਉੱਥੇ ਅਸੀਂ ਮੁਕਤਾ ਹੀ ਰੱਖਿਆ ਸੀਗਾ। ਸੋ ਇਸ ਤਰ੍ਹਾਂ ਦੇ ਕੁਝ ਵਿਆਕਰਨਿਕ ਨਿਯਮ ਨੇ ਜਿਹੜੇ ਤੁਹਾਨੂੰ ਕੁਛ ਪਰਸੈਂਟ ਤੱਕ ਹੈਲਪ ਕਰਨਗੇ। ਇਹਨਾਂ ਦੀਆਂ ਬਹੁਤ ਸਾਰੀਆਂ ਅਪਵਾਦ ਵੀ ਨੇ, ਇਹਦੇ ਇਹਨਾਂ ਵਿੱਚ ਵੀ ਇੱਕ ਅਪਵਾਦ ਹੈ, ਪਰ ਉਨੀ ਡੂੰਘਾਈ ਦੇ ਵਿੱਚ ਘੱਟੋ ਘੱਟ ਆਈ ਏ ਐਸ ਦੇ ਪੇਪਰ ਜਾਂ ਹੋਰ ਜਿਹੜੇ ਇਸ ਪੱਧਰ ਦੇ ਮਾਸਟਰਸ ਲੈਵਲ ਦੇ ਨੇ ਉਹਨਾਂ ਨੂੰ ਜਾਣ ਦੀ ਲੋੜ ਨਹੀਂ ਪੈਣੀ। ਇਹ ਰਿਸਰਚ ਦਾ ਵਿਸ਼ਾ ਵੀ ਹੈ ਅਤੇ ਕੁਛ ਜਿਹੜੇ ਵਿਦਵਾਨ ਇਸ ਪੱਖ ਤੋਂ GurbaniVyakaran ਦੀ ਖੋਜ ਕਰ ਰਹੇ ਨੇ ਉਹ ਇਸ ਪੱਖ ਤੋਂ ਲੱਗੇ ਹੋਏ ਨੇ। ਸੋ ਇਸ ਤਰ੍ਹਾਂ ਤੁਸੀਂ ਇਹ ਦੋ ਜੁਗਤਾਂ ਵਰਤ ਕੇ ਤਕਰੀਬਨ ਤਕਰੀਬਨ ਨੱਬੇ ਪਰਸੈਂਟ ਗਲਤੀ ਜਿਹੜੀ ਆ ਉਹ ਤੁਹਾਡੀ ਨਹੀਂ ਹੋਊਗੀ, ਅਤੇ ਬਾਕੀ ਜੇ ਸ਼ੁਭ ਇੱਛਾ ਨਾਲ ਲੱਗੋਗੇ ਤਾਂ ਬਾਕੀ ਜਿਹੜੀ ਰਹਿੰਦੀ ਦਸ ਪਰਸੈਂਟ ਹੈ ਉਹ ਵੀ ਨਹੀਂ ਹੋਊਗੀ। ਅੱਜ ਦੇ ਵੀਡੀਓ ਲਈ ਇੰਨਾ ਹੀ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।